ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਮਿੱਤਰੋ ਤੇਰਾਂ ਤਰੀਕ ਦੀ ਦੂਜੇ ਮਹੀਨੇ ਦੀ ਵੀਡੀਓ ਲੈ ਕੇ ਹਾਜ਼ਰ ਹੋ ਗਿਆ ਤੁਹਾਡੇ ਲਈ। ਇਹ ਵੀਡੀਓ ਲੈ ਕੇ ਆਇਆ ਮਿੱਤਰੋ ਟਰਾਲੇ ਦੀ। ਇਹ ਟਰਾਲਾ ਹੈਗਾ ਕਿੰਨੇ ਫੁੱਟਾ, ਕਿੰਨੇ ਬਾਈ ਦਾ, ਕੀ ਕਿਹੜੇ ਘਰੇ ਖੜਾ, ਪਿੰਡ ਭੋਲੂ ਵਾਲੇ ਦੇ ਵਿੱਚ ਆ, ਜ਼ਿਲ੍ਹੇ ਫਿਰੋਜ਼ਪੁਰ ਦਾ ਭੋਲੂ ਵਾਲਾ ਪਿੰਡ ਆ ਤੇ ਤੁੰਬੜ ਭੰਨ ਦਾ ਗਵੰਡੀ ਪਿੰਡ ਆ। ਇਸ ਪਿੰਡ ਦੇ ਵਿੱਚ ਇਹ ਟਰਾਲਾ ਖੜਾ ਹੋਇਆ। ਆਜੋ ਕਰਦੇ ਹਾਂ ਗੱਲਬਾਤ ਆਪਾਂ ਬਾਈ ਹੁਣਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਜੀ।
ਸੀਤਾ ਦੇ ਪਰਿਵਾਰ ਆਪਣਾ ਨਾਮ ਦੱਸ ਦਈਏ ਜੀ।
ਠੀਕ ਠਾਕ, ਵਧੀਆ ਬਾਈ ਜੀ। ਹਰਜੀਤ ਸਿੰਘ।
ਹਰਜੀਤ ਸਿੰਘ ਬਾਈ, ਘਰ ਆਪਣਾ ਕਿੱਥੇ ਆ ਗਿਆ ਜੀ?
ਭੋਲੂ ਵਾਲਾ ਗੁਰਦੁਆਰੇ ਦੇ ਪਹਿਲਾ ਹੀ ਗੇਟ ਜੀ।
ਗੁਰਦੁਆਰਾ ਦੇ ਪਈ ਰਾਹ ਮੁੜ ਕੇ ਪਹਿਲਾ ਗੇਟ ਆ ਗਿਆ ਹੈ ਨਾ ਜੀ?
ਹਾਂਜੀ।
ਪਿੰਡ ਦੀ ਫਿਰਨੀ ਤੇ ਜਦੋਂ ਤੁਸੀਂ ਮਾਛੀ ਬੁਗਰੇ ਵਾਲੇ ਮੋੜ ਤੇ ਆ ਜਾਓਗੇ, ਮਾਛੀ ਬੁਗਰੇ ਵਾਲੇ ਮੋੜ ਤੋਂ ਤੁਸੀਂ ਲੱਲਿਆ ਵਾਲੇ ਪਾਸੇ ਨੂੰ ਥੋੜੀ ਜਿਹੀ ਦੂਰੀ ਤੈਅ ਕਰੋਗੇ ਤਾਂ ਗੁਰਦੁਆਰਾ ਸਾਹਿਬ ਦਾ ਲੱਗਿਆ ਬੋਰਡ ਮਿਲ ਜੂਗਾ ਤੇ ਉਸ ਪਾਸੇ ਨੂੰ ਮੁੜ ਕੇ ਪਹਿਲਾ ਘਰ ਬਾਈ ਦਾ ਹੀ ਹੈ। ਅੱਛਾ, ਟਰਾਲਾ ਵੇਚਣਾ ਆਪਾਂ ਹਨਾ ਜੀ? ਇਹ ਕਿੰਨੇ ਫੁੱਟ ਆ ਗਿਆ ਜੀ?
ਹਾਂਜੀ ਹਾਂਜੀ। ਇਹ ਚੌਦਾਂ ਸੱਤ ਦਾ ਜੀ।
ਚੌਦਾਂ ਸੱਤ ਦਾ। ਤੇ ਇਹਨੂੰ ਹਿੱਸਾ ਜਿਹੜਾ ਕਿਹੜਾ ਲੱਗਾ ਹੋਇਆ ਬਾਈ?
ਇਹ ਸਭ ਗੋਲ ਆ ਜੀ।
ਠੀਕ ਹੈ ਜੀ। ਤੇ ਕਿੱਥੋਂ ਦਾ ਇਹ ਬਣਿਆ ਹੋਇਆ ਬਾਈ?
ਬਣਿਆ ਤਾਂ ਬਾਈ ਆਪਾਂ ਲਿਆ ਸੀਗਾ, ਪੰਜ ਸੱਤ ਸਾਲ ਹੋ ਗਿਆ।
ਆਪਾਂ ਲੈ ਕੇ ਆਂਦਾ ਸੀਗਾ ਤੇ ਤੁਹਾਨੂੰ ਇੰਨਾ ਨਹੀਂ ਪਤਾ ਵੀ ਕਿੱਥੋਂ ਦਾ ਬਣਿਆ ਹੋਇਆ।
ਹਾਂਜੀ। ਹਾਂਜੀ, ਜਗਰਾਵਾਂ ਤੋਂ ਲਿਆਂਦਾ ਸੀ।
ਜਗਰਾਵਾਂ ਤੋਂ ਲਿਆਂਦਾ, ਠੀਕ ਹੈ ਬਾਈ। ਲੈ ਮਿੱਤਰੋ, ਇਹ ਜਗਰਾਵਾਂ ਤੋਂ ਲੈ ਕੇ ਆਂਦਾ ਸੀ ਬਾਈ ਉਹਨਾਂ ਨੇ ਪੰਜ ਸੱਤ ਸਾਲ। ਟਾਇਰ ਟੂਰ ਤਾਂ ਵਧੀਆ ਪਏ ਨੇ।
ਹਾਂਜੀ, ਟਾਇਰ ਵਧੀਆ ਜੀ।
ਹੂੰ, ਫਰਸ਼ ਫੁਰਸ਼ ਵੀ ਸਾਫ਼ ਪਈ ਹੈ ਨਾ?
ਫਰਸ਼ ਸਾਰਾ ਕੁਝ ਓਕੇ ਆ ਜੀ।
ਹੂੰ, ਅੱਛਾ ਜੀ, ਠੀਕ ਹੈ ਬਾਈ।
ਜਾਲੀ ਲੱਗੀ ਹੋਈ ਆ।
ਤੇ ਬਾਕੀ ਗਲਿਆ ਗੁਲਿਆ ਜਮਾ ਨਹੀਂ ਕਿਤੋਂ?
ਜਮਾਂ ਕਿਸੇ ਪਾਸਿਓਂ ਨਹੀਂ ਜੀ।
ਹੂੰ, ਨਹੀਂ ਠੀਕ ਹੈ, ਮੱਛੀ ਹੁੱਕ ਦੇ ਵਿੱਚ ਆ ਗਿਆ ਹਨਾ?
ਹਾਂਜੀ।
ਹੂੰ, ਲੈ ਮਿੱਤਰੋ, ਚੌਦਾਂ ਫੁੱਟ ਲੰਮਾ ਵਾ ਤੇ ਸੱਤ ਫੁੱਟ ਚੌੜਾ ਵਾ ਹਨਾ ਜੀ?
ਹਾਂਜੀ।
ਤੇ ਟਾਇਰ ਡਬਲ ਟਾਇਰ ਦੇ ਵਿੱਚ, ਜੈਕ ਲੱਗਿਆ ਜੀ?
ਜੈਕ ਹੈ ਨਹੀਂ ਜੀ, ਜੈਕ ਬਗੈਰ ਜੈਕ।
ਜੈਕ ਹੈ ਨਹੀਂ, ਜੈਕ ਤੋਂ ਬਿਨਾਂ ਵਾ ਮਿੱਤਰੋ, ਇਹ ਗੱਲ ਨੋਟ ਕਰ ਲਿਆ ਜੇ, ਜੈਕ ਤੋਂ ਬਿਨਾਂ ਵਾ ਤੇ ਡਬਲ ਹਿੱਸੇ ਦੇ ਵਿੱਚ ਆ, ਮੰਨ ਲਓ ਡਬਲ ਟਾਇਰਾ ਟਰਾਲਾ ਵਾ। ਲੰਮਾ ਹੈਗਾ ਚੌਦਾਂ ਫੁੱਟ, ਸੱਤ ਫੁੱਟ ਚੌੜਾ, ਫਰਸ਼ ਫੁਰਸ਼ ਓਕੇ, ਵਿੱਡ ਲੱਗਿਆ ਹੋਇਆ ਜਾਲੀ ਵਾਲਾ, ਪੱਕਾ ਮਜ਼ਬੂਤ, ਸਾਫ ਸੁਥਰਾ ਪਿਆ, ਉੱਨੀ ਇੱਕੀ ਵੀ ਨਹੀਂ ਗਲਿਆ ਹੋਇਆ ਬਈ। ਤੇ ਬਾਕੀ ਸਾਫ ਸੁਥਰਾ ਜਿੰਨਾ ਟਰਾਲਾ ਪਿਆ ਵਾ। ਬਾਕੀ ਰੇਟ ਦੀ ਗੱਲ ਕਰ ਲਈਏ ਤਾਂ ਕੀ ਗੱਲ ਰੱਖਿਆ ਰੇਟ?
ਰੇਟ ਦੋ ਲੱਖ ਦਸ ਹਜ਼ਾਰ।
ਦੋ ਲੱਖ ਦਸ ਹਜ਼ਾਰ ਰੁਪਏ ਮਾਣ ਤਾਣ ਵਿੱਚੋਂ
ਕਰ ਦਿਆਂਗੇ ਜੀ ਫੁੱਲ ਮਾਨਤਾ।
ਠੀਕ ਹੈ ਜੀ। ਲੈ ਮਿੱਤਰੋ, ਦੋ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਮਜ਼ਬੂਤੀ ਵਾਲਾ ਪੂਰਾ ਟਰਾਲਾ ਵਾ। ਬਾਕੀ ਨੰਬਰ ਕਿੰਨਾ ਆ ਗਿਆ ਬਈ?
ਨੰਬਰ ਚੁਰਾਨਵੇਂ ਛੇ ਬੱਤੀ ਇਕੱਤੀ ਛੇ ਛੱਬੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਬੱਤੀ ਇਕੱਤੀ ਛੇ ਛੱਬੀ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਰਾਬਤਾ ਕਿ ਜਿਹੜੇ ਭਰਾ ਨੂੰ ਟਰਾਲਾ ਚਾਹੀਦਾ। ਬਾਈ ਦਾ ਨੰਬਰ ਸਕਰੀਨ ਤੇ ਆ, ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।